ਔਰ ਇਹਦੇ ਲਈ ਮੈਂ ਇੱਕ ਕਵਿਤਾ ਦੇ ਰੂਪ ਵਿੱਚ ਸਾਰੇ ਸਿੱਖ ਸੰਗਤਾਂ ਨੂੰ, ਗੁਰਸਿੱਖਾਂ ਨੂੰ ਬੇਨਤੀ ਕੀਤੀ ਹੈ, ਜੋ ਕਰਨੀ ਹੈ, ਆਪ ਜੀ ਸ਼ਰਵਣ ਕਰੋ। ਮੈਂ ਇੱਕ ਵਾਸਤਾ ਪਾਉਣ ਲੱਗਾ ਸਭ ਸਿੱਖਾਂ, ਸਭ ਸਰਦਾਰਾਂ ਨੂੰ, ਸਭ ਸੰਤਾਂ ਨੂੰ, ਮਹਾਪੁਰਸ਼ਾਂ ਨੂੰ, ਸੰਸਥਾਵਾਂ ਨੂੰ, ਡੇਰੇਦਾਰਾਂ ਨੂੰ, ਦਸ਼ਮੇਸ਼ ਦੀਆਂ ਲਾਡਲੀਆਂ ਫੌਜਾਂ ਨੂੰ, ਟਕਸਾਲਾਂ ਨੂੰ, ਦਰਬਾਰਾਂ ਨੂੰ, ਸਿੰਘ ਜਥੇ ਦੇ ਸਿੱਖ ਮਿਸ਼ਨਰੀਆਂ ਨੂੰ, ਪ੍ਰਚਾਰਕਾਂ ਨੂੰ, ਕਥਾਕਾਰਾਂ ਨੂੰ, ਰਾਗੀ, ਢਾਡੀ, ਕਵੀ, ਕਵੀਸ਼ਰ, ਸਭ ਦਸ ਦੇ ਸ਼ਬਦ ਵਿਚਾਰਾਂ ਨੂੰ, ਗੁਰਦੁਆਰੇ ਦੇ ਪ੍ਰਬੰਧਕਾਂ ਨੂੰ, ਸੇਵਾਦਾਰਾਂ ਨੂੰ, ਜਥੇਦਾਰਾਂ ਨੂੰ, ਸਭ ਧੀਆਂ ਭੈਣਾਂ ਮਾਵਾਂ ਨੂੰ, ਸਿੱਖੀ ਦੀਆਂ ਪਹਿਰੇਦਾਰਾਂ ਨੂੰ, ਜੋ ਸਿੰਘ ਹੋਵੇ, ਜੋ ਕੌਰ ਹੋਵੇ, ਸਿੱਖ ਕੌਮ ਦੇ ਹਿੱਸੇਦਾਰਾਂ ਨੂੰ। ਅਸੀਂ ਸਾਰੇ ਵੱਖੋ ਵੱਖ ਫਿਰਦੇ, ਹੁਣ ਇੱਕ ਥਾਂ ਖੜਨੇ ਦਾ ਵੇਲਾ ਹੈ। ਆਪਸ ਵਿੱਚ ਲੜਨਾ ਭੁੱਲ ਜਾਈਏ, ਹੁਣ ਇੱਕ ਥਾਂ ਲੜਨੇ ਦਾ ਵੇਲਾ ਹੈ। ਜਿਸ ਤਖਤ ਨੇ ਸਾਨੂੰ ਇੱਕ ਕਰਨਾ, ਉਹ ਇੱਕ ਦਾ ਅੱਜ ਗੁਲਾਮ ਹੋਇਆ। ਜਿਹਦਾ ਹੁਕਮ ਹੈ ਸਾਡੇ ਮੱਥੇ ਤੇ, ਉਹਦੇ ਹੁਕਮ ਤੇ ਹਾਕਮਰਾਨ ਹੋਇਆ। ਜੇ ਪੰਥ ਬਚਾਉਣਾ ਚਾਹੁੰਦੇ ਹੋ ਇਹਨਾਂ ਮਨਮੁਖ ਕੂੜ ਗਦਾਰਾਂ ਤੋਂ, ਛੁਟਕਾਰਾ ਪਾਉਣਾ ਚਾਹੁੰਦੇ ਹੋ ਇਹਨਾਂ ਅੰਨ੍ਹੇ ਆਗੂ ਯਾਰਾਂ ਤੋਂ, ਆਓ ਸਭ ਇੱਕ ਹੋ ਜਾਈਏ ਜੀ, ਸਿੱਖ ਬਣ ਕੇ ਫਰਜ਼ ਨਿਭਾਈਏ ਜੀ। ਬਾਕੀ ਸਭ ਗੱਲਾਂ ਫੇਰ ਸਹੀ, ਹੁਣ ਤਖਤ ਆਜ਼ਾਦ ਕਰਾਈਏ ਜੀ। ਬਾਕੀ ਸਭ ਗੱਲਾਂ ਫੇਰ ਸਹੀ, ਹੁਣ ਤਖਤ ਆਜ਼ਾਦ ਕਰਾਈਏ ਜੀ।